ਮੇਰਾ ਨਾਮ ਜੀ ਦੀਪਕ ਸੂਦ।
ਸਰ, ਜਿਹੜਾ ਅੱਜ ਲੰਗਰ ਲਗਾਇਆ, ਕਿਸ ਖੁਸ਼ੀ ਲਗਾਇਆ ਗਿਆ, ਉਹ ਕਿੱਥੇ ਲਗਾਇਆ ਗਿਆ?
ਇਹ ਜੀ ਲੰਗਰ ਲਗਾਇਆ ਗਿਆ ਸ਼ਿੰਗਾਰ ਰੋਡ ਦੇ ਉੱਤੇ ਟਾਈਗਰ ਸਟੀਲ, ਇਹਨਾਂ ਦਾ ਕੂਲਰ ਅਲਮਾਰੀਆਂ ਦਾ ਹੋਲਸੇਲ ਦਾ ਕੰਮ ਆ। ਤੇ ਇਹ ਲਾਡੀ ਸਾਈਂ ਜੀ ਹੈ ਨਕੋਦਰ ਵਾਲੇ ਬਾਬਾ ਮੁਰਾਦ ਸ਼ਾਹ ਜੀ, ਲਾਡੀ ਸਾਈਂ ਜੀ। ਇਹ ਅੱਜ ਲਾਡੀ ਸਾਈਂ ਜੀ ਦੇ ਜਨਮ ਦਿਨ ਦੇ ਉਪਲਕਸ਼ ਵਿੱਚ ਇਹ ਲੰਗਰ ਦੀ ਸੇਵਾ ਉਹਨਾਂ ਨੇ ਲਾਈ ਸੀ ਤੇ ਅਸੀਂ ਕਰ ਰਹੇ ਹਾਂ।
ਕਿੰਨੇ ਸਾਲ ਹੋ ਗਏ ਇਹਨਾਂ
ਇਹਨਾਂ ਨੂੰ ਸਾਨੂੰ ਹੋ ਗਏ ਸਰ 7-8 ਸਾਲ ਹੋ ਗਏ ਆ, ਪਰ ਜਿੱਦਾਂ ਉਹਨਾਂ ਦਾ ਹੁਕਮ ਹੁੰਦਾ ਉਹਨਾਂ ਕੁ ਅਸੀਂ ਕਰੀ ਜਾਂਦੇ ਹਾਂ।
ਜਨਮ ਦਿਨ ਧੂਮਧਾਮ ਨਾਲ ਮਨਾਇਆ ਜਾਂਦਾ, ਜਨਮ ਦਿਨ ਧੂਮਧਾਮ ਨਾਲ ਮਨਾਇਆ ਜਾਂਦਾ।
ਹਾਂਜੀ, ਜਿੰਨਾ ਕੁ ਸਾਡੇ ਕੋਲੋਂ ਹੋ ਸਕਦਾ ਜੀ, ਅਸੀਂ ਵੱਧੋ ਵੱਧ ਕੋਸ਼ਿਸ਼ ਕਰਦੇ ਹਾਂ ਕਿ ਵੀ ਕੋਈ ਇੱਥੋਂ ਦੀ ਆਵੇ ਤੇ ਖਾਲੀ ਨਾ ਜਾਵੇ।
ਸਰ, ਕੀ ਚੀਜ਼ ਦਾ ਲੰਗਰ ਲਗਾਇਆ?
ਇਹ ਸਰ ਅਸੀਂ ਆਲੂ ਪੂਰੀ, ਛੋਲੇ, ਹਲਵਾ ਨਾਲ ਜਲ ਦੀ ਸੇਵਾ ਹੈ।
ਸਰ, ਹੋਰ ਕਿਹੜੇ ਉਪਰਾਲੇ ਕੀਤੇ ਜਾਂਦੇ ਤੁਹਾਡੇ ਵੱਲੋਂ?
ਸਰ, ਜਿੱਥੇ ਕੋਈ ਸਮਾਜ ਸੇਵਾ ਦਾ ਕੰਮ ਹੋਵੇ ਉੱਥੇ ਆਹ ਦੇਖੋ ਸਾਡੇ ਭਾਈ ਸਾਹਿਬ, ਸਾਡੇ ਵੱਡੇ ਭਾਜੀ, ਇਹਨਾਂ ਦੇ ਨਾਲ ਹੀ ਜਿੰਨੇ ਕੁ ਸਮਾਜ ਸੇਵਾ ਦੇ ਕੰਮ ਹੁੰਦੇ ਆ, ਜਿੱਥੇ ਕੁ ਜ਼ੋਰ ਲੱਗਦਾ ਅਸੀਂ ਜਾ ਕੇ ਉੱਥੇ ਖੜੀਦਾ ਤੇ ਪਹੁੰਚੀਦਾ।
ਅੱਜ ਕਿੱਥੇ ਲੰਗਰ ਲਾਇਆ ਗਿਆ?
ਇਹ ਸ਼ਿੰਗਾਰ ਰੋਡ ਤੇ ਲੰਗਰ ਲਾਇਆ ਜੀ ਆਪਾਂ।
ਅੱਜ ਲਾਡੀ ਸਾਈਂ ਦਾ ਜਨਮ ਦਿਨ ਵੀ ਮਨਾਇਆ ਜਾ ਰਿਹਾ।
ਹਾਂਜੀ, ਸਾਡੇ ਸਾਈਂ ਜੀ, ਲਾਡੀ ਸਾਈਂ ਜੀ ਦਾ ਬਰਥਡੇ ਹੈ ਜੀ, ਉਹਨਾਂ ਦੀ ਖੁਸ਼ੀ ਦੇ ਵਿੱਚ ਅਸੀਂ ਇਹ ਲੰਗਰ ਲਾਇਆ ਜੀ।
ਕਿੰਨੇ ਸਾਲ ਹੋ ਗਏ ਤੁਹਾਨੂੰ?
ਸਾਨੂੰ 6-7 ਸਾਲ ਹੋ ਗਏ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅੱਜ ਕਿਸ ਚੀਜ਼ ਦਾ ਲੰਗਰ ਲਗਾਇਆ ਗਿਆ?
ਇਹ ਸਾਡੇ ਸਾਈਂ ਜੀ, ਲਾਡੀ ਸਾਈਂ ਦਾ ਬਰਥਡੇ ਹੈਗਾ ਜੀ, ਉਹਨਾਂ ਦੀ ਖੁਸ਼ੀ ਦੇ ਵਿੱਚ ਆਪਾਂ ਇਹ ਲੰਗਰ ਲਾਇਆ।
ਇਹ ਕਿਸ ਚੀਜ਼ ਦਾ ਲੰਗਰ ਲਗਾਇਆ ਗਿਆ?
ਇਹ ਜੀ ਪੂੜੀਆਂ, ਛੋਲੇ, ਕੜਾਹ, ਹਲਵਾ ਤੇ ਜਲ ਦੀ ਸੇਵਾ ਜੀ।
ਸਰ, ਤੁਹਾਡੇ ਵੱਲੋਂ ਹੋਰ ਕਿਹੜੇ ਉਪਰਾਲੇ ਕੀਤੇ ਜਾਂਦੇ ਆ?
ਹੋਰ ਜੀ ਬਸ ਸਮਾਜ ਸੇਵਾ ਜੀ, ਜਿੱਥੇ ਕਿਸੇ ਨੂੰ ਲੋੜ ਪੈਂਦੀ ਹੈ, ਆਪਾਂ ਪਹਿਲੇ ਖੜਦੇ ਹਾਂ ਜੀ, ਹਰ ਇੱਕ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ।
ਕੀ ਮੈਸੇਜ ਦੋਗੇ ਨੌਜਵਾਨਾਂ?
ਮੈਸੇਜ ਇਹੀ ਜੀ ਸਾਰਿਆਂ ਨੂੰ ਬਸ ਹਰ ਸਭ ਨਾਲ ਸਾਰਿਆਂ ਨਾਲ ਖੁਸ਼ ਰਹੋ, ਹਰ ਕਿਸੇ ਨੂੰ ਸਹੀ ਰੱਖੋ, ਨਾ ਕਿਸੇ ਨਾਲ ਉੱਚੀ ਨੀਵੀਂ ਗੱਲ ਨਾ ਕਰੋ, ਭੇਦਭਾਵ ਰੱਖੋ, ਸਾਰਿਆਂ ਨੂੰ ਇੱਕ ਬਰਾਬਰ ਸਮਝੋ ਜੀ।